ਸਾਡਾ ਇੱਕ ਰੋਹ ਮਾਰਚ ਸੀ, ਉਹਦੇ ਵਿੱਚ ਅਸੀਂ ਪੰਜਾਬ ਭਰ ਨੂੰ ਸੱਦਾ ਦਿੱਤਾ ਸੀ ਔਰ ਉਹਦੇ ਵਿੱਚ ਤੁਸੀਂ ਵੇਖਿਆ ਕਿ ਕਿਵੇਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਧਾਰਮਿਕ, ਸੱਭਿਆਚਾਰਕ, ਮੈਨੂੰ ਲੱਗਦਾ ਕੋਈ ਜਥੇਬੰਦੀ ਰਹੀ ਨਹੀਂ। ਹਰ ਪਰਿਵਾਰ ਦੇ ਵਿੱਚ ਇਸ ਪਾਣੀ, ਕਾਲੇ ਪਾਣੀ ਦੀ ਮਾਰ ਝੱਲਦੇ ਪਏ ਆ ਲੋਕ। ਅੱਜ ਤਾਂ ਗੁੜ੍ਹਤੀ ਦਿੰਦੇ ਆ ਬੱਚੇ ਨੂੰ ਡਰ ਲੱਗਦਾ। ਰੰਗਲਾ ਪੰਜਾਬ ਨਾ ਚਲੇ ਜੇ, ਜਿਹਨੂੰ ਉਹ ਕਹਿੰਦਾ ਮੈਂ ਰੰਗਲਾ ਪੰਜਾਬ ਬਣਾਉਣਾ। ਇਹਨਾਂ ਨੇ 1042 ਥਾਵਾਂ ਤੇ ਮਲ ਮੂਤਰ ਸਾਡੇ ਦਰਿਆਵਾਂ ਦੇ ਵਿੱਚ ਪੈ ਰਿਹਾ ਤੇ ਸਰਕਾਰ ਕਹਿੰਦੀ ਹੁਣ ਅਸੀਂ ਤੁਹਾਨੂੰ ਇਹ ਪਾਣੀ ਪੀਣ ਨੂੰ ਦੇਵਾਂਗੇ। ਜਿਹੜੀਆਂ ਤਿੰਨ ਵੱਡੀਆਂ ਮੰਗਾਂ ਦੀ ਅੱਜ ਗੱਲ ਹੋਈ ਆ, ਇੱਕ ਤੇ ਉਹਦੀ ਸਿੱਧੀ ਜਿਹੀ ਗੱਲ ਆ ਵੀ ਕਾਲਾ ਪਾਣੀ ਅੱਜ ਤੋਂ ਹੁਣ ਤੋਂ ਬੁੱਢੇ ਦਰਿਆ ਦੇ ਵਿੱਚ ਡਿੱਗਣਾ ਬੰਦ ਹੋਵੇ। ਇੰਡੀਆ ਦਾ ਪੰਜਾਬ ਨੇ ਢਿੱਡ ਭਰਿਆ ਤੇ ਤੁਸੀਂ ਸਾਡਾ ਲੀਵਰ ਉਜਾੜ ਦਿੱਤਾ, ਸਾਡਾ ਤੁਸੀਂ ਫੇਫੜੇ ਖਤਮ ਕਰ ਦਿੱਤੇ, ਸਾਡੇ ਅੱਖਾਂ ਦੇ ਵਿੱਚ ਵੀ ਗੈਸਾਂ ਪੈਂਦੀਆਂ ਨੇ, ਵਲੀਪੁਰ ਦੇ ਲਾਗੇ ਜਾ ਕੇ ਵੇਖੋ।
ਬੁੱਢੇ ਨਾਲੇ ਨੇ ਬਹੁਤ ਸਾਰੀਆਂ ਸਮੱਸਿਆਵਾਂ ਆਮ ਲੋਕਾਂ ਦੇ ਸਨਮੁਖ ਰੱਖੀਆਂ ਨੇ, ਜਿਹਦੇ ਵਿੱਚ ਤਮਾਮ ਚੁਣੌਤੀਆਂ ਦੇ ਨਾਲ ਜੂਝਣ ਵਾਲੇ ਲੋਕ ਅੱਜ ਲੁਧਿਆਣਾ ਦੇ ਵਿੱਚ ਇਕੱਤਰ ਹੋਏ ਨੇ। ਮਾਰਚ ਹੋਇਆ, ਮਾਰਚ ਤੋਂ ਬਾਅਦ ਕੁਝ ਮਤੇ ਪਾਸ ਕੀਤੇ ਗਏ ਨੇ। ਇਸੇ ਨੂੰ ਲੈ ਕੇ ਇਹਨਾਂ ਮਤਿਆਂ ਦੀ ਜਿਹੜੀ ਕਹਿ ਸਕਦੇ ਹਾਂ ਕਿ ਅਨਾਉਂਸਮੈਂਟ ਕਰਨ ਵਾਲੇ ਮੁਖੀ ਆਗੂ ਪ੍ਰਧਾਨ ਡਾਕਟਰ ਅਮਨਦੀਪ ਸਿੰਘ ਸਾਡੇ ਨਾਲ ਨੇ। ਅਮਨਦੀਪ ਸਿੰਘ ਜੀ, ਜਿਹੜੇ ਤੁਸੀਂ ਮਤੇ ਪੜ੍ਹੇ ਆ, ਉਹਨਾਂ ਦੇ ਵਿੱਚ ਤੁਸੀਂ ਫੈਕਟਰੀ ਬੰਦ ਕਰਨ ਨੂੰ ਲੈ ਕੇ ਵੀ ਕੁਝ ਚੀਜ਼ਾਂ ਸਨਮੁਖ ਰੱਖੀਆਂ ਨੇ, ਕਿਵੇਂ ਦੇਖਦੇ ਹੋ ਤਮਾਮ ਸਾਰੀਆਂ ਚੀਜ਼ਾਂ ਨੂੰ?
ਦੇਖੋ, ਅਸੀਂ ਇਸ ਕਤਲੋਗਾਰਤ ਨੂੰ ਹੋਰ ਨਹੀਂ ਸਹਿ ਸਕਦੇ, ਉਸ ਕਤਲੋਗਾਰਤ ਨੂੰ ਹੀ ਬੰਦ ਕਰਨ ਦੀ ਗੱਲ ਕੀਤੀ ਆ। ਤੇ ਅਸੀਂ ਇਹ ਗੱਲ ਨਾ NGT ਤੋਂ ਵੀ 2 ਸਾਲ ਬਾਅਦ ਕੀਤੀ ਆ। 2022 ਤੋਂ NGT ਨੇ ਕਹਿ ਦਿੱਤਾ ਇਹ 55 ਫੈਕਟਰੀਆਂ ਬੰਦ ਕਰੋ, ਇਹ ਥੱਲੇ ਪਾਣੀ ਪਾਉਂਦੀਆਂ ਨੇ, ਦਰਿਆ ਦੇ ਵਿੱਚ ਗੈਰ ਕਾਨੂੰਨੀ ਪਾਣੀ ਪਾਉਂਦੀਆਂ ਪਈਆਂ। ਅੱਜ ਜਿਹੜੇ ਤਿੰਨ, ਅੱਜ ਅਸੀਂ 15 ਸਤੰਬਰ ਦੀ ਜਿਹੜੀ ਬੰਦ ਦੀ ਕਾਲ ਦਿੱਤੀ ਹੈ, ਜਿਉਂ ਦੀ ਤਿਉਂ ਹੈ, ਅਸੀਂ ਬੰਨ ਮਾਰਨਾ ਇਸ ਕਾਲੇ ਪਾਣੀ ਨੂੰ। ਉਹ ਅਸੀਂ ਸਰਕਾਰ ਨੂੰ ਦੱਸ ਦਿੱਤਾ। ਸਾਡਾ ਇੱਕ ਰੋਹ ਮਾਰਚ ਸੀ, ਉਹਦੇ ਵਿੱਚ ਅਸੀਂ ਪੰਜਾਬ ਭਰ ਨੂੰ ਸੱਦਾ ਦਿੱਤਾ ਸੀ ਔਰ ਉਹਦੇ ਵਿੱਚ ਤੁਸੀਂ ਵੇਖਿਆ ਕਿ ਕਿਵੇਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਧਾਰਮਿਕ, ਸੱਭਿਆਚਾਰਕ, ਮੈਨੂੰ ਲੱਗਦਾ ਕੋਈ ਜਥੇਬੰਦੀ ਰਹੀ ਨਹੀਂ, ਕੋਈ ਚਿਹਰਾ ਰਿਹਾ ਨਹੀਂ, ਆਪ ਮੁਹਾਰੇ ਪੰਜਾਬ ਦਾ ਕੋਈ ਜ਼ਿਲ੍ਹਾ ਨਹੀਂ ਰਿਹਾ, ਲੋਕ ਪਹੁੰਚੇ ਆ। ਉਹ ਲੋਕ ਪਹੁੰਚੇ ਤਾਂ ਆ ਕਿਉਂਕਿ ਹਰ ਪਰਿਵਾਰ ਦੇ ਵਿੱਚ ਇਸ ਪਾਣੀ, ਕਾਲੇ ਪਾਣੀ ਦੀ ਮਾਰ ਝੱਲਦੇ ਪਏ ਆ ਲੋਕ। ਅੱਜ ਤਾਂ ਗੁੜ੍ਹਤੀ ਦਿੰਦੇ ਆ ਬੱਚੇ ਨੂੰ ਡਰ ਲੱਗਦਾ ਵੀ ਕੋਈ ਇਸ ਵੇਲੇ ਵੀ ਇਹ 'ਚ ਕੋਈ ਕੈਮੀਕਲ ਨਾ ਚਲੇ ਜੇ, ਤੇਜ਼ਾਬ ਨਾ ਚਲੇ ਜਾਏ, ਕੋਈ ਜਿਹੜੀ ਉਹ ਭਗਵੰਤ ਮਾਨ ਦਾ ਰੰਗਲਾ ਪੰਜਾਬ ਨਾ ਚਲੇ ਜੇ, ਜਿਹਨੂੰ ਉਹ ਕਹਿੰਦਾ ਮੈਂ ਰੰਗਲਾ ਪੰਜਾਬ ਬਣਾਉਣਾ। ਇਹਨਾਂ ਨੇ 1042 ਥਾਵਾਂ ਤੇ ਮਲ ਮੂਤਰ ਸਾਡੇ ਦਰਿਆਵਾਂ ਦੇ ਵਿੱਚ ਪੈ ਰਿਹਾ ਤੇ ਸਰਕਾਰ ਕਹਿੰਦੀ ਹੁਣ ਅਸੀਂ ਤੁਹਾਨੂੰ ਇਹ ਪਾਣੀ ਪੀਣ ਨੂੰ ਦੇਵਾਂਗੇ। ਚਾਰ ਸ਼ਹਿਰਾਂ ਦੀ ਰਿਪੋਰਟ ਬਣਾਈ ਬੈਠੇ। ਅਬੋਹਰ ਫਾਜ਼ਿਲਕਾ ਦੇ ਵਿੱਚ ਵੀ ਇਹਨਾਂ ਨੇ ਆ ਪਿਛਲੇ 2 ਮਹੀਨੇ ਪਹਿਲਾਂ ਉਹਨਾਂ ਨੂੰ ਦੱਸਿਆ ਵੀ ਤੁਹਾਡਾ ਗਰਾਊਂਡ ਵਾਲਾ ਪਾਣੀ ਹੈ, ਹੁਣ ਤੁਹਾਨੂੰ ਆ ਬੁੱਢੇ ਦਰਿਆ ਵਾਲਾ ਪਾਣੀ ਦੇਵਾਂਗੇ। ਸੋ ਇਸ ਕਤਲੋਗਾਰਤ ਨੂੰ ਠੱਲ੍ਹ ਪਾਉਣ ਦੇ ਲਈ ਇੱਕ ਤੇ ਅਸੀਂ ਬੰਨ੍ਹ ਦਾ ਐਲਾਨ ਕਰ ਦਿੱਤਾ, ਜਿਹੜਾ ਪਹਿਲਾਂ ਕੀਤਾ ਸੀ ਉਹ ਜਿਉਂ ਦੀ ਤਿਉਂ ਹੈ ਵੀ ਉਹ ਅਸੀਂ ਲਾਮਬੰਦੀ ਜਿਹੜੀ ਆ ਸਾਡੀ ਲਗਾਤਾਰ ਚੱਲਦੀ ਰਹੂਗੀ ਤੇ ਅਸੀਂ ਇਸ ਕਾਲੇ ਪਾਣੀ ਨੂੰ ਆਪ ਬੰਨ੍ਹ ਮਾਰਾਂਗੇ। ਜਿਹੜੀਆਂ ਤਿੰਨ ਵੱਡੀਆਂ ਮੰਗਾਂ ਦੀ ਅੱਜ ਗੱਲ ਹੋਈ ਆ, ਇੱਕ ਤੇ ਉਹਦੀ ਸਿੱਧੀ ਜਿਹੀ ਗੱਲ ਆ ਵੀ ਕਾਲਾ ਪਾਣੀ ਅੱਜ ਤੋਂ ਹੁਣ ਤੋਂ ਬੁੱਢੇ ਦਰਿਆ ਦੇ ਵਿੱਚ ਡਿੱਗਣਾ ਬੰਦ ਹੋਵੇ। ਹੁਣ ਤੋਂ ਹੀ ਸਰਕਾਰ, ਅਸੀਂ ਵੇਖਾਂਗੇ ਉਹ ਕਿੰਨੀ ਕੁ ਸੀਰੀਅਸ ਆ, ਅਸੀਂ ਵੇਖਾਂਗੇ ਮੁੱਖ ਮੰਤਰੀ ਕੀ ਕਰਦਾ, ਉਹਨੂੰ ਕਿੰਨੀ ਕੁ ਫਿਕਰ ਆ। ਉਹਨੂੰ ਚੁਣਨਾ ਪੈਣਾ ਉਹਨਾਂ ਦੇ ਗੋਲੇ ਤੇ ਢਿੱਡ 'ਚ ਜੰਮਦੇ ਜਿਹੜਾ ਬੱਚਾ ਉਹਦਾ, ਉਹਨਾਂ ਦੋਨਾਂ 'ਚੋਂ ਇੱਕ ਚੀਜ਼ ਉਹਨੂੰ ਚੁਣਨੀ ਪੈਣੀ ਆ। ਅਸੀਂ ਉਹ ਵੇਖਾਂਗੇ, ਉਹ ਕਾਲਾ ਪਾਣੀ ਉਹ ਅੱਜ ਹੀ ਬੰਦ ਕਰੇ। ਦੂਸਰੀ ਵੱਡੀ ਮੰਗ ਆ ਜਿਹੜੀ ਡਾਈਂਗ ਇੰਡਸਟਰੀ ਤੇ ਪੂਰਨ ਪਾਬੰਦੀ ਦੀ ਅੱਜ ਮੰਗ ਹੋਈ ਆ, ਜਿਵੇਂ ਕਿ ਤਾਮਿਲਨਾਡੂ ਦੇ ਵਿੱਚ ਆ। ਅਸੀਂ ਇਹ ਕਿਉਂ, ਪੂਰੀ ਦੁਨੀਆ ਦੇ ਵਿੱਚ ਕੋਈ ਭਾਰ ਝੱਲਣ ਨੂੰ ਤਿਆਰ ਨਹੀਂ ਤੇ ਪੰਜਾਬ ਕੋਈ ਵਾਧੂ ਖਿੱਤਾ ਨਹੀਂ ਆ। ਸਾਨੂੰ ਕਾਲੇ ਪਾਣੀ ਦੀ ਸਜ਼ਾ ਪਹਿਲਾਂ ਹੋਈ 47 ਤੋਂ, ਹੁਣ ਵੀ ਹੋਈ। ਅਸੀਂ ਸਾਰੇ ਪੰਜਾਬ ਦਾ, ਇੰਡੀਆ ਦਾ ਪੰਜਾਬ ਨੇ ਢਿੱਡ ਭਰਿਆ ਤੇ ਤੁਸੀਂ ਸਾਡਾ ਲੀਵਰ ਉਜਾੜ ਦਿੱਤਾ, ਸਾਡਾ ਤੁਸੀਂ ਫੇਫੜੇ ਖਤਮ ਕਰ ਦਿੱਤੇ, ਸਾਡੇ ਅੱਖਾਂ ਦੇ ਵਿੱਚ ਵੀ ਗੈਸਾਂ ਪੈਂਦੀਆਂ ਨੇ। ਵਲੀਪੁਰ ਦੇ ਲਾਗੇ ਜਾ ਕੇ ਵੇਖੋ, ਇਸ ਇੰਡਸਟਰੀ ਤੇ ਚਾਹੇ ਡਾਈਂਗ ਹੈ, ਇਲੈਕਟ੍ਰੋਪਲੇਟਿੰਗ ਹੈ, ਪੂਰਨ ਪਾਬੰਦੀ ਦੀ ਜਿਹੜੀ ਮੰਗ ਹੋਈ ਆ। ਤੀਸਰਾ ਇੱਕ PPCB, Punjab Pollution Control Board ਆ, ਜੁਰਮ ਦੀਆਂ ਧਾਰਾਵਾਂ ਹੇਠ ਪਰਚੇ ਦਰਜ ਕਰਕੇ ਇਹਨਾਂ ਦੇ ਅਫਸਰਾਂ ਦੇ ਮੁਕੱਦਮੇ ਚੱਲਣ, ਕਿਉਂਕਿ ਆਪ ਕਹੀ ਜਾਂਦੇ ਹੋ 20-20 ਸਾਲਾਂ ਤੋਂ ਪਾਣੀ ਪੈਂਦਾ ਸੀ ਜੀ, ਅੱਜ ਇੱਕ ਬੰਦਾ ਫੜਿਆ, ਉਹ ਤੋਂ ਤੁਸੀਂ ਫਾਈਨ ਲੈ ਲਿਆ, ਉਹ ਫਾਈਨ ਵੀ ਤੁਹਾਡਾ ਮੇਰਾ ਪੈਸਾ ਆ ਟੈਕਸ ਦਾ, ਉਹ ਤੁਸੀਂ ਫਾਈਨ ਦੇ ਦਿੰਦੇ ਹੋ। ਆਪੇ ਹੀ ਇੱਧਰੋਂ ਫੜਿਆ, ਲੋਕਾਂ ਦਾ ਪੈਸਾ ਉੱਧਰ ਦੇ ਦਿੱਤਾ। ਇਹਨਾਂ ਦੇ ਉੱਤੇ ਕਤਲ ਦੀਆਂ ਧਾਰਾਵਾਂ ਚਲਾ ਕੇ ਇਹਨਾਂ ਨੂੰ ਜੋ ਬਣਦੀ ਸਜ਼ਾ ਆ, ਜੇ ਅਸੀਂ ਸਿਵਲਾਈਜ਼ਡ ਮੁਲਕ ਆ, ਉਹ ਦੇਣੀ ਚਾਹੀਦੀ ਆ। ਤੇ ਲਾਸਟ ਜਿਹੜੇ ਇਹ ਪੋਲਿਊਸ਼ਨ ਕੰਟਰੋਲ ਬੋਰਡ ਆ, ਇਹਨੂੰ ਡਿਸਬੈਂਡ ਕਰੋ, ਇਹਨੂੰ ਖਤਮ ਕਰੋ, ਜਾਂ ਤੇ CPCB ਵੇਖ ਲਓ ਜਾਂ ਫਿਰ ਕੋਈ ਹੋਰ SIT ਵਾਂਗਰ ਕੋਈ ਜਥੇਬੰਦੀ ਕੋਈ ਬਣਾ ਕੇ ਜਿਹਦੇ 'ਚ ਸਿਵਲ ਸੁਸਾਇਟੀ ਦੀ ਭਾਗੀਦਾਰੀ ਹੋਵੇ, ਤੁਸੀਂ ਕਰਕੇ ਤਾਂ ਵੇਖੋ, ਕੋਈ ਕੋਈ ਹੀਆ ਕਿਵੇਂ ਕਰ ਜੂਗਾ। ਔਰ
ਤੁਸੀਂ ਕਤਲ ਦੀਆਂ ਧਾਰਾਵਾਂ ਦਾ ਜ਼ਿਕਰ ਕੀਤਾ, ਜਿਹੜੇ ਲਾਇਸੈਂਸ ਮੁਹੱਈਆ ਕਰਵਾਏ ਗਏ ਨੇ ਜਾਂ ਫੈਕਟਰੀਆਂ ਨੂੰ ਦਿੱਤੇ ਗਏ ਨੇ, ਉਹ ਤੇ ਉਹਦੇ ਵਿੱਚ ਤੇ ਕਿਤੇ ਨਾ ਕਿਤੇ ਸੱਤਾਧਾਰੀ ਧਿਰ ਜ਼ਿੰਮੇਦਾਰ ਰਹੀ ਹੈ।
ਬਿਲਕੁਲ ਸਾਰੀਆਂ ਸੱਤਾਧਾਰੀ ਜ਼ਿੰਮੇਦਾਰ ਰਹੀਆਂ ਆ। ਹੁਣ ਵਾਲਿਆਂ ਦੀ ਜਿਹੜੀ ਬੇਸ਼ਰਮੀ ਆ, ਕਿਉਂਕਿ ਕਦੇ ਵੀ ਜਦੋਂ ਸਰਕਾਰ ਆਉਂਦੀ ਉਸ ਤੋਂ ਅਗਲੀ ਉਸ ਤੋਂ ਵੱਧ ਕੇ ਆਉਂਦੀ ਹੈ, ਉਹ ਇੱਕ ਸਿਲਸਿਲਾ ਚੱਲਦਾ ਹੀ ਹੈ, ਸਪੀਡ ਵਧਾਈ ਜਾਂਦੀ ਆ, ਪਿਛਲੀ ਨਾਲੋਂ ਅਗਲੀ ਦੀ ਵੱਧ ਕੇ ਆਉਂਦੀ ਆ। ਪਰ ਉਹ ਹੁਣ ਜੇ ਅਸੀਂ 20,000 ਲੋਕ, 25,000 ਹਰ ਸਾਲ ਮਰਾਉਣੇ ਆ, ਅਸੀਂ ਕਤਲੋਗਾਰਤ ਦੀ ਗੱਲ ਕਿਉਂ ਨਾ ਕਰੀਏ? ਇਹ ਕਹਿੰਦੇ ਤੁਸੀਂ ਕਤਲੋਗਾਰਤ ਦੀ ਨਾ ਕਰੋ, ਤੁਸੀਂ ਕਰਪਸ਼ਨ ਵਾਲੀ ਕਰ ਲਓ, ਕਿਉਂਕਿ ਕਰਪਸ਼ਨ 'ਚ 2-3 ਸਾਲ ਕਿਸੇ ਨੂੰ ਸਜ਼ਾ ਦੇ ਦਿਆਂਗੇ ਕਿਸੇ ਨਿੱਕੇ ਮੋਟੇ ਅਫਸਰ ਨੂੰ। ਇਹਨਾਂ ਦਾ ਗੋਗੀ ਕੰਧਾਂ 'ਚ ਵੱਜਦਾ ਫਿਰਦਾ, ਕਿਉਂ ਵੱਜਦਾ ਫਿਰਦਾ? ਕਹਿੰਦਾ ਜੀ ਮੈਂ ਨਾ ਹੁਣ ਥੱਕ ਗਿਆ, ਨਹਿਰ ਸਾਫ਼ ਨਹੀਂ ਹੋਣ ਡਈ। ਅਸੀਂ ਨਹਿਰ ਸਾਫ਼ ਕਰਾਉਣੀ ਨਹੀਂ, ਅਸੀਂ ਗੱਲ ਕਰਦੇ ਉਹ 'ਚ ਗੰਦ ਡਿੱਗਣਾ ਨਹੀਂ ਚਾਹੀਦਾ। ਇਹ ਕਿੱਦਾਂ ਦੀਆਂ ਗੱਲਾਂ ਕਰਦੇ ਆ? ਇਹ ਕਹਿੰਦੇ ਉਹ ਇੰਡਸਟਰੀ ਵਾਲੋਂ ਨੇ ਕੱਲ੍ਹ ਵੀ ਮੂੰਹ ਨਹੀਂ ਕੀਤਾ, ਉਹਦੀਆਂ ਲੱਤਾਂ ਨਹੀਂ ਭਾਰ ਚੱਲਦੀਆਂ, ਇੰਡਸਟਰੀ ਵਾਲ ਨਹੀਂ ਮੂੰਹ ਕੀਤਾ। ਉਹ ਜਿਹੜੇ ਜਿਹੜੇ ਬੰਦਿਆਂ ਨੇ ਸਾਫ਼ ਕਰਨਾ ਆ, ਕਿ ਉਹਨਾਂ ਦੀ ਜ਼ਿੰਦਗੀ ਨਹੀਂ? ਅੱਜ ਸਾਰੇ ਜਿੰਨੇ ਗਟਰ ਆ ਲੁਧਿਆਣੇ ਦੇ, ਜਿੰਨੇ ਗਟਰ ਆ, ਉਹਦੇ ਵਿੱਚ ਕੈਮੀਕਲ ਜਾਂਦਾ ਇੰਡਸਟਰੀ ਦਾ। ਜਿਹੜੇ ਬੰਦੇ ਵਿਚਾਰੇ ਉਹਦੇ ਥੱਲੇ ਉਤਰਦੇ ਆ, ਉਹ ਪਹਿਲਾਂ ਹੀ ਕਿਹੋ ਜਿਹਾ ਮਾਹੌਲ ਆ, ਉਹਨੂੰ ਕੋਈ ਕੱਪੜਾ ਨਹੀਂ ਦਿੰਦੇ। ਉਹ ਗੰਦ ਵੀ ਝੱਲਣ, ਨਾਲ ਉਹ ਕੈਮੀਕਲ ਵੀ ਝੱਲਣ, ਤੇਜ਼ਾਬ ਵੀ ਝੱਲਣ, ਗੈਸਾਂ ਵੀ ਝੱਲਣ ਤੇ ਮਰਨ ਵੀ। ਤੇ ਤੁਸੀਂ ਉੱਠ ਕੇ ਪਹਿਲੇ ਦਿਨ ਕਹਿ ਦਿਓ ਜੀ ਇਹਦੇ ਪਿੱਛੇ ਇੰਡਸਟਰੀ ਹੈ ਨਹੀਂ, ਜੋ ਜੋ ਇੱਥੇ ਅੱਗੇ ਗਿਆਸਪੁਰੇ ਹੋਇਆ ਸੀ। ਤਾਂ ਮਤਲਬ ਇਹ ਆ ਵੀ ਪੂਰਾ ਉਜਾੜੇ ਦੀ ਖੇਡ ਆ ਇਹ, ਆਪਣੇ ਆਪ ਦੇ ਵਿੱਚ 47 ਆ, ਆਪਣੇ ਆਪ ਦੇ ਵਿੱਚ ਇੱਕ 84 ਆ, ਜਿਹੜੀ ਇੱਕ ਸਲੋ ਸਕੇਲ ਤੇ ਚੱਲੀ ਜਾਣ ਡਈ ਆ। ਸਾਡੇ ਲੋਕਾਂ ਨੂੰ ਖਿੱਤੇ ਤੋਂ ਇੱਥੋਂ ਉਜਾੜਿਆ ਜਾ ਰਿਹਾ, ਜਾਂ ਤਾਂ ਬਿਮਾਰੀ ਨਾਲ ਉੱਜੜ ਜਾਂਦੇ ਆ, ਇਕਨੋਮਿਕ ਖੱਜਲ ਖਵਾਰੀ ਹੋ ਜਾਂਦੀ ਹੈ ਬਹੁਤ ਵੱਡੇ। ਇਹ ਵਲੀਪੁਰ ਦੇ ਵਿੱਚ 110 ਬੰਦਿਆਂ ਚੋਂ 72 ਨੂੰ ਹੈਪੇਟਾਈਟਸ ਆ। ਹੁਣ ਤੁਸੀਂ ਦੱਸ ਲਓ 110 ਚੋਂ 72 ਨੂੰ। ਜਿਹੜੇ ਬਾਕੀ ਬਚੇ ਆ, ਜਿਨ੍ਹਾਂ ਨੂੰ ਮਤਲਬ ਹੈਪੇਟਾਈਟਸ ਡਾਇਗਨੋਜ਼ ਨਹੀਂ ਹੋਇਆ, ਉਹਨਾਂ ਨੂੰ ਲਿਵਰ ਸਰੋਸਿਸ ਆ, ਮਤਲਬ ਬਿਮਾਰੀ ਉਹਨਾਂ 'ਚ ਵੀ ਆ ਗਈ ਹੋਈ ਆ। ਹੁਣ ਇਹ ਹਾਲਾਤ ਨੇ।
ਇਸੇ ਚੀਜ਼ ਦਾ ਨਤੀਜਾ ਆ।
ਇਹ ਬਿਲਕੁਲ ਜੀ, ਇਸੇ ਇਸੇ ਚੀਜ਼ ਦਾ। ਅੱਖਾਂ ਦਾ ਕੈਂਸਰ ਹੋਣ ਡਿਆ ਆ। 6 ਕਿਲੋਮੀਟਰ 'ਚ ਗੈਸਾਂ ਨੇ, ਮਤਲਬ ਫੇਫੜਾ, ਲੀਵਰ ਇਕੱਠਾ ਹੀ ਜਾਣ ਡਿਆ ਆ। ਅੱਖਾਂ ਜਾਣ ਡਈਆਂ, ਲੀਵਰ ਜਾਣ ਡਿਆ, ਫੇਫੜਾ ਜਾਣ ਡਿਆ, ਇਧਰੋਂ ਵੀ ਗੈਸਾਂ ਜਾਣ ਡਈਆਂ, ਅੰਦਰੋਂ ਵੀ ਪਾਣੀ ਜਾਣ ਡਿਆ। ਨਹੀਂ ਤੇ ਅੱਗੇ ਤੁਸੀਂ ਕਿਸੇ ਕਿਡਨੀ ਸਪੈਸ਼ਲਿਸਟ ਕੋਲ ਜਾਓ, ਸਾਡੇ ਕੋਲ ਨਾ 3-3 ਸਾਲ ਦੇ ਬੱਚਿਆਂ ਦੇ ਡਾਇਲਿਸਿਸ ਹੋਣ ਡਏ ਆ। ਇਹ ਪਹਿਲਾਂ ਨਹੀਂ ਸੀ ਹੋਇਆ, ਪਹਿਲਾਂ ਨਹੀਂ ਸੀ ਹੁੰਦਾ। ਉਹ ਝੱਲ ਨਹੀਂ ਸਕਦੇ ਜਿੰਨਾ ਜ਼ਹਿਰ ਜਿਹੜੇ ਤਰੀਕੇ ਨਾਲ ਪਾਇਆ ਜਾਂਦਾ ਆ। ਚਲੋ ਮੇਰੀ ਗੱਲ ਤੇ ਨਾ ਯਕੀਨ ਕਰੋ, ਇਹ ਮੁੱਖ ਮੰਤਰੀ ਬੜਾ ਸਿਆਣਾ, ਇਹ IIT Ropar ਦੀ ਜਾਂ PAU ਲੁਧਿਆਣੇ ਦੀ ਜ਼ਿੰਮੇਵਾਰੀ ਲਾ ਦੇਵੇ ਦੋ ਕੰਮਾਂ ਦੀ। ਇੱਕ ਤੇ ਇਹ ਸਾਨੂੰ ਜਗ੍ਹਾ ਜਗ੍ਹਾ ਜਿੱਥੇ ਆਪਣੇ ਵਧਾਈ ਵਾਲੇ ਬੋਰਡ ਲਾਉਂਦਾ ਨਾ, ਇਹ ਥੱਲੇ ਲਿਖ ਦੇਵੇ ਵੀ ਇੱਥੇ ਪਾਣੀ ਪੀਣ ਯੋਗ ਹੈ ਕਿ ਨਹੀਂ ਹੈ, ਇਹ ਕੰਮ ਕਰ ਲੈਣ। ਦੂਸਰਾ, ਇਸ ਕਾਲੇ ਪਾਣੀ ਨਾਲ ਕਿੱਥੋਂ ਤੱਕ ਨੁਕਸਾਨ ਹੋ ਚੁੱਕਾ। ਹੁਣ ਨੁਕਸਾਨ ਇਹ ਨਹੀਂ ਵੀ ਬੁੱਢੇ ਦਰਿਆ ਦੇ 5 ਕਿਲੋਮੀਟਰ, ਕਿਉਂਕਿ ਇਸ ਮਾੜੇ ਲੋਕਾਂ ਨੇ ਪੱਤਣ 'ਚ ਪਾਣੀ ਪਾਇਆ, ਡਰਿਲ ਕੀਤਾ ਥੱਲੇ। ਇੱਕ ਬੋਰਵੈਲ 25 ਕਿਲੋਮੀਟਰ 'ਚ ਘੁੰਮ ਜਾਂਦਾ ਜੇ ਆਪਾਂ ਰਿਵਰਸ ਬੋਰਿੰਗ ਕਰੀਏ, ਇਹ ਕਿਤਾਬ ਕਹਿੰਦੀ ਆ। ਔਰ ਦੂਜੀ ਗੱਲ, ਭਾਰਤ ਦੇ ਅੰਦਰ ਉਹਨੂੰ ਸਾਫ਼ ਕਰਨ ਦੀ ਟੈਕਨੋਲੋਜੀ ਕੋਈ ਨਹੀਂ। ਉਹ ਇਹ ਤੇ ਪਿਛਲੇ 20-30 ਸਾਲਾਂ ਤੋਂ ਕਰਨ ਡਏ ਆ। ਅੱਜ ਲੁਧਿਆਣੇ 'ਚ ਮੈਂ ਤੁਹਾਨੂੰ ਦੱਸ ਦਿੰਦਾ, 600 ਦੇ ਕਰੀਬ ਬੋਰਵੈਲ ਆ ਜਿਹੜਾ ਰਿਵਰਸ ਬੋਰਿੰਗ ਕਰਕੇ ਕੈਮੀਕਲ ਥੱਲੇ ਪਾਉਂਦਾ। ਤੇ ਅੱਜ ਮੀਂਹ ਪੈ ਜੇ, ਅੱਜ ਮੀਂਹ ਪੈਂਦਾ ਆ, ਆ ਜਿਹੜੀ ਆਪਣੀ ਦਿੱਲੀ ਆ ਸ਼ੇਰਪੁਰ ਵਾਲੀ ਰੋਡ ਆ, ਉਹਦੇ ਤੇ ਨਾਮੀ ਇੰਡਸਟਰੀਜ਼ ਆ, ਜਿੱਦਣ ਮੀਂਹ ਪੈਂਦਾ ਉਦਣ ਕੈਮੀਕਲ ਬਾਹਰ ਰੋੜ ਦਿੰਦੀਆਂ। ਇਹ ਉਹਨਾਂ ਦੇ ਅੰਦਰ ਕੰਮ ਕਰਦੇ ਬੰਦੇ ਸਾਨੂੰ ਆਪ ਆ ਕੇ ਦੱਸਦੇ, ਫੋਨ ਕਰਕੇ ਦੱਸਦੇ, ਉਹਨਾਂ ਦੀਆਂ ਚੱਪਲਾਂ ਖਰਾਬ ਹੋ ਜਾਂਦੀਆਂ, ਜੁੱਤੀਆਂ ਖਰਾਬ ਹੋ। ਇਹ ਤਬਕਾ ਇਸ ਧਰਤੀ ਤੇ ਰਹਿਣ ਲਾਇਕ ਨਹੀਂ ਆ। ਕਤਲ ਦੀ ਸਜ਼ਾ ਵੀ ਇਹਨਾਂ ਲਈ ਥੋੜੀ ਆ। ਇਸੇ ਲਈ
ਦੇਸ਼ ਭਰ ਦੇ ਵਿੱਚ ਹੋਰ ਵੀ ਫੈਕਟਰੀਆਂ ਲੱਗੀਆਂ, ਕਿ ਪੰਜਾਬ ਦੇ ਵਿੱਚ ਹੀ ਇਕੱਲਾ ਇਹੋ ਜਿਹਾ ਹੋ ਰਿਹਾ ਮਾਹੌਲ?
ਨਹੀਂ, ਇਹ ਬੈਂਗਲੌਰ ਦੇ ਵਿੱਚ ਵੀ ਇਹ ਕੰਮ ਹੋਇਆ, ਇਹ ਬੜੌਦਾ ਲਾਗੇ ਵੀ ਹੋਇਆ, ਅਹਿਮਦਾਬਾਦ ਦੇ ਵਿੱਚ ਵੀ ਹੋਇਆ, ਪਰ ਸਾਡੇ ਵਾਲਿਆਂ ਨੇ ਨਾ ਸਾਰੀਆਂ ਲੀਹਾਂ ਟੱਪ ਲਈਆਂ, ਕਿਉਂਕਿ ਹੋਰ ਜਗ੍ਹਾ ਮੈਨੂੰ ਲੱਗਦਾ ਹੋ ਸਕਦਾ ਉਹਨਾਂ ਦਾ ਮੈਨੂੰ ਜ਼ਿਆਦਾ ਜਾਣਕਾਰੀ ਨਹੀਂ ਆ, ਉੱਥੇ ਲੋਕ ਲੜੇ ਹੋਣਗੇ, ਰਾਜਸਥਾਨ ਦੇ ਵਿੱਚ ਵੀ ਬਹੁਤ ਸਾਰੇ ਲੋਕ ਲੜੇ ਆ, ਪਰ ਸਾਡੇ ਐਂ ਹੋਇਆ ਵੀ ਸਾਡੇ ਤਾਂ ਹੱਦ ਬੰਨੇ ਹੀ ਟੱਪ ਲਏ ਨਾ। ਸਾਡੇ ਤਾਂ ਸਤਲੁਜ ਨੂੰ ਇਹਨਾਂ ਨੇ ਜਿੱਥੇ ਤੱਕ ਸਮੁੰਦਰ ਦੇ ਵਿੱਚ ਸਤਲੁਜ ਜਾ ਕੇ ਉਹ ਕਰਾਚੀ ਲਾਗੇ ਰਲਦੀ ਹੈ ਨਾ, ਉੱਥੇ ਤੱਕ ਇਹਨਾਂ ਨੇ ਉਹਨੂੰ ਡਸਟਬਿਨ ਬਣਾ ਦਿੱਤਾ, ਪੂਰਾ ਉਜਾੜਾ ਕਰ।
ਬਿਮਾਰੀ ਹੈ ਜਿਹੜੀ ਕਿਸੇ ਨੂੰ ਵੀ ਲੱਗ ਸਕਦੀ, ਕਿਸੇ ਦੀ ਸਕੀ ਨਹੀਂ। ਕੀ ਲੱਗਦਾ ਕਿ ਇਹ ਜਿਹੜੇ ਸੱਤਾਧਾਰੀ ਲੋਕ ਰਹੇ ਨੇ, ਉਹਨਾਂ ਦੇ ਵੱਲੋਂ ਜਿਹੜਾ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕੀਤਾ ਗਿਆ, ਇਸ ਚੀਜ਼ ਨੂੰ ਧਿਆਨ 'ਚ ਰੱਖਿਆ ਕਿਉਂ ਨਹੀਂ ਗਿਆ?
ਦੇਖੋ, ਇਹਦੇ ਵਿੱਚ ਮੁਫਾਦ ਸੀ। ਇਹ ਲੋਕ ਜਦੋਂ ਚੋਣਾਂ ਲੜਦੇ ਆ, ਦੂਸਰਾ ਇਹ ਆ ਵੀ ਜਿਨ੍ਹਾਂ ਨੇ ਕ੍ਰਾਈਮ, ਇਹਨਾਂ ਨੇ ਜਿਹੜੀ ਇਹ ਕਤਲੋਗਾਰਤ ਕੀਤੀ, ਇਹ ਲੋਕਾਂ ਦੀਆਂ ਬਣੀਆਂ ਹੋਈਆਂ ਨੇ ਆਪਣੀਆਂ ਐਸੋਸੀਏਸ਼ਨਾਂ। ਇਹ ਸਾਰੇ ਹੀ ਜਿੰਨੀਆਂ ਪਾਰਟੀਆਂ ਨੇ ਉਹਨਾਂ ਨਾਲ ਰਾਬਤਾ ਬਣਾ ਕੇ ਰੱਖਦੇ ਆ, ਉਹਨਾਂ ਨੂੰ ਫੰਡ ਦਿੰਦੇ ਆ। ਇੱਥੋਂ ਤੱਕ ਕਿ ਬੰਦੇ ਜਿੱਤਦੇ ਵੀ ਇਹਨਾਂ ਦੇ ਹੀ ਆ। ਪਿਛਲੀ ਸਰਕਾਰ ਦੇ ਵਿੱਚ ਡਾਵਰ ਹੁੰਦਾ ਇਹ, ਉਹਦੀ ਆਪਦੀ ਡਾਈਂਗ ਸੀ, ਉਹ MLA ਸੀ। ਹੁਣ ਦੀ ਸਰਕਾਰ ਦੇ ਵਿੱਚ ਆ ਪੱਪੀ ਆ, ਇੱਕ ਬੱਗਾ ਆ, ਇੱਕ ਆ ਗੋਗੀ ਆ। ਜਿੱਦਣ ਦਾ ਆਪਣਾ ਮੋਰਚੇ ਦਾ ਐਲਾਨ ਹੋਇਆ, ਇਹ ਤੇ ਕੁੱਛੜ ਚੱਕੀ DC ਦਫ਼ਤਰ ਜਾਣ ਦੇ ਡਾਈਂਗ ਵਾਲਿਆਂ ਨੂੰ। ਤੁਸੀਂ ਦੇਖੋ ਵੀ ਸਰਕਾਰ ਨੇ ਰਾਬਤਾ ਪੂਰੇ ਪੰਜਾਬ ਦੇ ਲੋਕਾਂ ਨਾਲ ਨਹੀਂ ਕੀਤਾ।
ਜਿਹੜੇ ਮਰਨ ਡਏ ਆ, ਡਾਈਂਗ ਵਾਲਿਆਂ ਦੇ ਨਾਲ ਉਦਣ ਦੇ ਘਿਓ ਖਿਚੜੀ ਆ। ਔਰ ਇਹ ਨਹੀਂ ਕਿ ਲੁੱਕ ਕੇ, ਉਹ ਕੈਮਰੇ ਦੇ ਮੂਹਰੇ ਇਕੱਠੇ ਖੜੇ ਆ। ਇਹ ਡੀਸੀ ਦਫ਼ਤਰ ਮੀਟਿੰਗਾਂ ਕਰਾਉਂਦੇ ਨੇ, ਉਥੇ ਡੀਸੀ ਤੇ ਪ੍ਰੈਸ਼ਰ ਪਾਇਆ ਜਾਂਦਾ ਵੀ ਤੂੰ ਕਾਰਵਾਈ ਨਾ ਕਰ ਲਈ। ਇਹਨਾਂ ਦੀਆਂ ਅਸੀਂ ਪੈਪਾਂ ਫੜਾਤੀਆਂ ਥੱਲੇ ਦੱਬੀਆਂ ਹੋਈਆਂ, ਜਿਹੜੀਆਂ ਨਜਾਇਜ਼ ਸੀਗੀਆਂ, ਪਾਣੀ ਸੀਈਟੀਪੀ ਦਾ ਐਸਟੀਪੀ ਚ ਪਾਉਣ ਦੇ ਲਈ, ਜਿੱਥੇ 680 ਕਰੋੜ ਲੱਗਿਆ। ਉਹ ਪੈਪਾਂ ਤੇ ਹੁਣ ਵੀ ਉੱਥੇ ਪਈਆਂ। ਇਹਨਾਂ ਨੇ ਉਹਦੇ ਤੇ ਪਰਚਾ ਨਹੀਂ ਦਰਜ ਹੋਣ ਦਿੱਤਾ, ਬਾਵਜੂਦ ਕੁਝ ਅਫਸਰਾਂ ਨੇ ਉਹਦੇ ਤੇ ਐਕਸ਼ਨ ਲਿਆ, ਉਹ ਰੁਕਵਾ ਦਿੱਤਾ। ਹੁਣ ਮੈਨੂੰ ਨਹੀਂ ਸਮਝ ਆਉਂਦੀ ਵੀ ਅਸੀਂ ਬਿਨਾਂ, ਸਾਡੇ ਤਾਂ ਸਰਕਾਰ ਨਾਂ ਦੀ ਚੀਜ਼ ਹੀ ਕੋਈ ਹੈ ਨਹੀਂ। ਮੈਨੂੰ ਲੱਗਦਾ ਨਹੀਂ ਮੁੱਖ ਮੰਤਰੀ ਨੂੰ ਕਿਹੜੇ ਕੰਮ ਲਾਇਆ, ਕਿੱਥੇ ਤੁਰਿਆ ਫਿਰਦਾ, ਕਿਹਦੇ ਕੋਲ ਬੈਠਾ ਉਹ। ਉਹ ਜੁੱਤੀਆਂ ਲਾਹ ਕੇ ਤੇ ਉਹ ਦਿੱਲੀ ਵਾਲਾ ਜਿਹੜਾ ਜੇਲ੍ਹ ਚੋਂ ਛੁੱਟ ਗਿਆ ਸਿਸੋਦੀਆ, ਉਹਦੇ ਮੂਹਰੇ ਬੈਠਾ ਹੁੰਦਾ ਵੀ। ਉਹਦੀ ਕੱਲ੍ਹ ਪਰਸੋਂ ਫੋਟੋ ਵੇਖੀ ਉਹ।
ਜਿਸ ਤਰੀਕੇ ਦੇ ਨਾਲ ਤੁਸੀਂ ਐਲਾਨ ਕੀਤਾ ਕਿ ਇੰਡਸਟਰੀ ਬੰਦ ਹੋਵੇ ਜਿਹੜੀ ਲਗਾਤਾਰ ਪ੍ਰਦੂਸ਼ਿਤ ਫੈਲਾਉਂਦੀ ਨਜ਼ਰ ਆਉਂਦੀ ਹੈ, ਤੇ ਇਸ ਤੋਂ ਬਾਅਦ ਇਹ ਨਾ ਹੋਵੇ ਕਿ ਜੀਰਾ ਫੈਕਟਰੀ ਦੀ ਤਰਜ਼ ਦੇ ਉੱਪਰ ਉਹਨਾਂ ਲੋਕਾਂ ਨੂੰ ਧਰਨੇ ਦੇ ਉੱਪਰ, ਪ੍ਰਦਰਸ਼ਨ ਦੇ ਉੱਪਰ ਬਿਠਾ ਦਿੱਤਾ ਜਾਵੇ ਜਿਹੜੇ ਇਹਨਾਂ ਇੰਡਸਟਰੀ ਦੇ ਵਿੱਚ ਕੰਮ ਕਰਦੇ ਨੇ।
ਜਿਹੜੇ ਅੰਦਰ ਕੰਮ ਕਰਦੇ ਆ ਜੀ, ਉਹ ਉਹਨਾਂ ਦੀ ਜਿਹੜੀ ਸਿਹਤ ਆ, ਉਹਨਾਂ ਦੀ ਜਿਹੜੀ ਐਵਰੇਜ ਉਮਰ ਆ 10 ਸਾਲ ਆ। ਕੋਈ ਵੀ ਉਹਨਾਂ ਨੂੰ ਪ੍ਰੋਟੈਕਟਿਵ ਜਿਹੜਾ ਮਾਹੌਲ ਅੰਦਰ ਨਹੀਂ ਦਿੱਤਾ ਜਾਂਦਾ। ਉਹਨਾਂ ਦੇ ਜਿਹੜੇ ਲੰਗਸ ਆ, ਉਹਨਾਂ ਨੂੰ 10 ਸਾਲ ਬਾਅਦ ਕੈਂਸਰ ਚਿੰਬੜ ਜਾਂਦਾ ਆ, ਕਿਉਂਕਿ ਉਹ ਫਿਰ ਉਹਨਾਂ ਨੂੰ ਆਪਣੇ, ਕਿਉਂਕਿ ਉਹ ਬਹੁਤੇ ਜਿਹੜੇ ਆ ਬਾਹਰਲੀ ਸਟੇਟ ਦੇ ਆ, ਉਹਨਾਂ ਨੂੰ ਇਹ 20-25 ਹਜ਼ਾਰ ਮੁਆਵਜ਼ਾ ਦੇ ਕੇ ਉਹਨੂੰ ਕਹਿੰਦੇ ਤੂੰ ਪਿੰਡ ਜਾ ਕੇ ਇਲਾਜ ਕਰਾ। ਬੜੀ ਵੱਡੀ ਕਤਲੋਗਾਰਤ ਆ। ਉਹ ਇੱਕ ਵੱਖਰਾ ਵੱਖਰਾ ਪਾਸਾ ਆ। ਸਾਡਾ ਤਾਂ ਉਹਨਾਂ ਲਈ ਵੀ ਦੁੱਖ ਆ ਨਾ। ਉਹ ਉਹਨਾਂ ਨੇ ਉਹ ਰੋਜ਼ੀ ਰੋਟੀ ਲਈ ਪੰਜਾਬ ਆਉਂਦੇ ਆ, ਇਹ ਲੋਕ ਉਹਨਾਂ ਨਾਲ ਵੀ ਧੋਖਾ ਕਰਦੇ ਆ। ਉਹ ਇਹ ਤੇ ਪੰਜਾਬੀ ਨੇ, ਇਹਨਾਂ ਨੇ ਤਾਂ ਸਾਡੇ ਨਾਲ ਮਤਲਬ ਭਰਾ ਮਾਰੂ ਜੰਗ ਕੀਤੀ ਆ, ਉਹਨਾਂ ਨੂੰ ਇਹ ਕੀ ਸਮਝਣਗੇ? ਇਹ ਵੇਖੋ, ਅਸੀਂ ਤੇ ਉਹਨਾਂ ਦਾ ਵੀ ਮੁੱਦਾ ਚੱਕਦੇ ਆ, ਭਾਈ ਆਪਣੀ ਜਾਨ ਬਚਾਓ, ਇਹਨਾਂ ਕੰਮਾਂ 'ਚ ਨਾ ਪਾਓ, ਮੁੜ ਜਾਓ, ਬਚ ਜਾਓਗੇ। ਕੋਈ ਕੰਮ ਕਰ ਲਓ, ਤੁਹਾਡੇ ਫੇਫੜੇ ਨਹੀਂ ਤੁਹਾਨੂੰ ਦੁਬਾਰਾ ਲੱਭਣੇ, ਨਾ ਪੰਜਾਬ 'ਚੋਂ ਲੱਭਣੇ, ਨਾ ਤੁਹਾਡੇ ਪਿੰਡ ਜਾ ਕੇ ਯੂਪੀ 'ਚੋਂ ਲੱਭਣੇ ਮੁੜ ਕੇ ਜਾ ਕੇ। ਇਹ ਹਾਲਾਤ ਨੇ।
ਹਾਂ ਬਿਲਕੁਲ, ਡਾਕਟਰ ਅਮਨਦੀਪ ਸਿੰਘ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਕਿ ਜਿਸ ਤਰੀਕੇ ਦੇ ਨਾਲ ਮਨੁੱਖੀ ਹੱਕਾਂ ਦੀ ਉਲੰਘਣਾ ਹੁੰਦੀ ਹੋਈ ਨਜ਼ਰ ਆ ਰਹੀ ਹੈ, ਪਰ ਦੇਖਣਾ ਹੋਵੇਗਾ ਇਹਦੇ ਉੱਪਰ ਜਿਹੜੇ ਸੱਤਾਧਾਰੀ ਲੋਕ ਨੇ ਉਹਨਾਂ ਦੇ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦਾ ਕੋਈ ਐਕਸ਼ਨ ਕੀਤਾ ਜਾਂਦਾ ਹੈ। ਅੱਗੇ ਦੀ ਗੱਲਬਾਤ ਵੀ ਤੁਹਾਡੇ ਦਰਮਿਆਨ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।